ਜਨਾਨੀ ਨਾਲ ਮੇਰਾ ਤਲਾਕ ਹੋ ਗਿਆ ਮੇਰੇ ਘਰ ਵਿੱਚ ਟੱਕੇ ਨਾਲ ਵੜੀ ਬੰਦਿਆਂ ਨਾਲ ਨਹੀਂ ਰੱਜੀ ਆ ਨਾਲੇ ਰਹਿੰਦੇ ਨਹੀਂ ਉਹਦੇ ਨਾਲ ਅੱਤੀ ਹੋ ਗਿਆ ਮੇਰੇ ਡੈਡੀ ਤੇ ਮਾਦੀ ਦਾ ਚੋ ਗਈ ਤਾਂ ਹੁਣ ਇਕੱਲਾ ਰਹਿ ਗਿਆ ਜੀ ਇਕੱਲੇ ਹੁਣ ਮੈਨੂੰ ਢਰਾਉਂਦੇ ਨੇ ਜੀ ਮੇਰੇ ਚਾਚਾ ਦੇ ਮੁੰਡੇ ਮੈਨੂੰ ਖਾਤਰਾ ਜੀ ਬਹੁਤ ਮੈਨੂੰ ਮਾਰ ਮਾਰ ਦੇ ਡਾਂਗਾਂ ਲੈ ਕੇ ਜਾਂਦੇ ਨੇ ਜਨਾਨੀ ਲੈ ਕੇ ਆਉਂਦੇ ਜੀ ਬੰਦੇ ਹਾਂ ਉਹ ਤੇ ਬੇਕੀ 2012 ਜਿਹਨਾਂ ਦਾ ਤਲਾਕ ਹੋ ਚੁੱਕਿਆ ਸੀਗਾ ਜੀ ਸਾਡੇ ਕੋਲ ਸਾਰੇ ਡਾਕੂਮੈਂਟ ਆ ਜੀ ਸਾਰੇ ਕੇਸ ਅਸੀਂ ਵਰੀ ਹੋ ਗਏ ਸੀਗੇ ਅਸੀਂ 5000 ਮਹੀਨੇ ਦਾ ਪਰਦੇ ਪਰਦੇ ਸੀਗੇ ਤਲਾਕ ਕਾਨੂੰਨ 2012 ਚ ਹੋਇਆ ਸੀ ਫਿਰ ਜੀ ਪਹਿਲਾਂ ਇਹਨਾਂ ਨੇ ਜਿੰਦਾ ਤੋੜਿਆ ਜੀ ਸਾਡਾ ਜਿੰਦਾ ਤੋੜ ਕੇ ਅੰਦਰ ਦਾਖਲ ਹੋ ਗਈ ਜੀ ਸਮਾਨ ਚਕਾਤਾ ਸੀਗਾ ਪੁਲਿਸ ਨੇ ਜੀ ਠੱਕੇ ਨਾਲ ਆ ਕੇ ਬੈ ਗਈ ਜੀ ਠੱਕਾ ਕਰ ਰਹੇ ਨੇ ਜੀ ਐਸੋ ਸਾਹਮਣੇ ਕਿਹਾ ਸੀਗਾ ਇਹਦਾ ਤਲਾਕ ਹੋਇਆ ਵੈ ਇਹਦਾ ਤਾਂ ਸਾਡੇ ਪਿੰਡ ਚ ਬਣਨ ਦਾ ਕੋਈ ਹੱਕ ਨਹੀਂ ਹੈਗਾ ਜੀ ਕਿਹਾਂ ਇਹਦੀ ਜਾਨ ਨੂੰ ਖਤਰਾ ਜੀ ਡੰਡੇ ਲੈ ਕੇ ਸੋਟੀਆਂ ਲੈ ਕੇ ਮਾਰ ਗਰ ਪੈਂਦੇ ਨੇ ਜੀ ਇਹਨਾਂ ਨੇ ਸਾਡਾ ਬਹੁਤ ਜੀਣਾ ਹਰਾਮ ਕਰਿਆ ਪਿਆ ਜੀ ਮੇਰੇ ਭਾਈ ਦੀ ਸੁਣਵਾਈ ਹੋਣੀ ਚਾਹੀਦੀ ਹੈ ਜੀ ਇਹਦੀ ਜਾਨ ਨੂੰ ਖਤਰਾ ਜੀ ਇਹ ਪਿੰਡ ਚ ਨਹੀਂ ਪੜ ਸਕਦਾ ਹੈਗਾ ਉਹ ਬੰਦਿਆਂ ਨੂੰ ਲਈ ਬੈਠੀ ਹੈ ਜੀ ਉੱਥੇ ਪਿੰਡ ਦੇ ਵਿੱਚ ਨੂੰ ਇਹਦੀ ਜਾਨ ਨੂੰ ਬਹੁਤ ਖਤਰਾ ਹੈ ਜੀ ਬਹੁਤ ਸਮਝਾਇਆ ਸੀ ਕਿ ਬੇਗੂੜੀ ਨਾ ਕਰੋ 2012 ਤੋਂ ਲੈ ਕੇ ਜਿਹੜੇ ਚੀਜ਼ਾਂ ਇੱਕ ਵਾਰੀ ਨਹੀਂ ਵੱਢੀ ਚੁੱਕਿਆ ਫਿਰ ਬਾਰ ਬਾਰ ਉਹਨਾਂ ਤੇ ਖਾਂਦਾ ਦੱਸ ਦਿੰਦਾ ਜੀ ਦੇਖੋ ਜਿਹਨਾਨੀ ਨਾਲ ਮੇਰਾ ਤਲਾਕ ਹੋ ਗਿਆ ਤੇ ਉਹ ਮੇਰੇ ਘਰ ਵਿੱਚ ੱੱਕੇ ਨਾਲ ਵੜ ਗਈ ਤੇ ਮੈਂ ਮੈਨੂੰ ਉਹਦੇ ਜਾਣ ਤੋਂ ਖਤਰਾ ਆ ਤੇ ਉਹ ਬੰਦਿਆਂ ਨਾਲ ਲਾਈ ਫਿਰਦੀ ਆ ਕਿੰਨੇ ਕ ਬੰਦੇ ਨੇ ਬਈ ਨਾਲ ਚਾਰ ਪੰਜ ਬੰਦਿਆਂ ਨਾਲ ਨਾਲ ਲਾਈ ਫਿਰਦੀ ਆ ਨਾਲੇ ਬੈਠੇ ਦੇ ਘਰ ਹਾਂ ਨਾਲੇ ਰਹਿੰਦੇ ਨੇ ਉਹਦੇ ਨਾਲ ਇੱਥੇ ਰਹਿੰਦੇ ਤਲਾਕ ਜਦੋਂ ਹੋਇਆ ਸੀ ਉਸ ਦਿਨ ਤੁਸੀਂ ਇਕੱਲੇ ਰਹ ਰਹੇ ਹੋ ਹਾਂ ਮੈਂ ਪਹਿਲਾ ਪਹਿਲਾ ਮੇਰੇ ਮੇਰੇ ਡੈਡੀ ਤੇ ਤੇ ਉਹਨਾਂ ਦੀ ਡੈਥ ਹੋ ਗਈ ਤੇ ਮੈਂ ਮੈਂ ਹੁਣ ਇਕੱਲਾ ਰਹਿ ਗਿਆ ਹਾਂ ਤੇ ਇਕੱਲੇ ਨੇ ਹੁਣ ਮੈਨੂੰ ਢਵਾਉਂਦੇ ਨੇ ਜੀ ਇਹ ਮੇਰੇ ਤਾਂ ਚਾਚਾ ਦੇ ਮੁੰਡੇ ਔਰ ਤੁਸੀਂ ਪਿੰਡ ਚੋਂ ਬਾਹਰ ਹੋ ਜੀ ਹਾਂ ਪਿੰਡ ਚੋਂ ਬਾਹਰ ਹਾਂ ਜੀ ਤੁਸੀਂ ਸਰਪੰਚ ਨਾਲ ਨਹੀਂ ਗੱਲ ਕਰੀ ਵੀ ਮੇਰੇ ਨੂੰ ਐ ਧੱਕਾ ਕਰ ਰਹੇ ਨੇ ਸਰਪੰਚ ਨਾਲ ਨਾਲ ਆ ਜੀ ਸਰਪੰਚ ਦਾ ਸਾਡੇ ਜੀ ਨਵਾਂ ਸਰਪੰਚ ਦਾ ਸਾਡੇ ਨਾਲ ਆ ਜੀ ਅੱਛਾ ਪੰਚਾਇਤ ਕਹਿੰਦਾ ਸਰਪੰਚ ਵੀ ਗੱਲਬਾਤ ਕਰਾਂਗੇ ਕੋਈ ਸਰਪੰਚ ਕਹਿੰਦਾ ਜੀ ਕਰਾਂਗੇ ਜੀ ਤੁਸੀਂ ਕਰੋ ਤੁਸੀਂ ਹੁਣ ਪੁਲਿਸ ਕੋਲੇ ਗਏ ਸੀ ਪਿਆਰ ਵਗੈਰਾ ਹਾਂ ਜੀ ਪੁਲਿਸ ਨੇ ਕੀ ਕਿਹਾ ਤੁਹਾਨੂੰ ਪੁਲਿਸ ਨੇ ਜੀ ਹੁਣ ਕਾਂਸਲਾ ਰੱਖਿਆ ਜੀ ਕੈ ਤਰੀਕਾ ਰੱਖਿਆ ਸੇਕ ਤਰੀਕਾ ਹੁਣ ਮੰਨ ਕੀ ਕਰਦਾਂਗਾ ਤੁਸੀਂ ਆਪਦੇ ਘਰੇ ਵਾਪਸ ਮੈਂ ਮੈਨੂੰ ਖਾਤਰਾ ਜੀ ਬਹੁਤ ਮੈਨੂੰ ਮਾਰ ਮਾਰਦੇ ਨੇ ਡਾਂਗਾ ਲੈ ਕੇ ਪੈਂਦੇ ਨੇ ਕੌਣ ਕੌਣ ਪੈਂਦਾ ਜੀ ਡਾਂਗਾ ਲੈ ਕੇ ਨਾਮ ਦੱਸੋ ਬੰਦਾ ਦੇ ਜੀ ਜਨਾਨੀ ਲੈ ਕੇ ਆਉਂਦੀ ਹੈ ਜੀ ਬੰਦੇ ਆ ਆਪਣੇ ਪੱਕੇ ਬਲਦੇਵ ਨਹੀਂ ਜਨਾਨੀ ਦਾ ਕੀ ਨਾਮ ਹੈ ਜੀ ਮਨਜੀਤ ਕੌਰ ਰਹਿਣ ਵਾਲੀ ਕਿੱਥੇ ਦੀ ਹੈ ਜੀ ਇਹ ਖੇਡ ਖੇਡ ਕੀ ਦੀ ਪਿੰਡ ਖੇਡ ਕੀ ਇਹ ਮੇਰੇ ਭਰਾ ਦਾ ਕੇਸ ਚੱਲਦਾ ਸੀ ਆ ਜੀ ਮਨਜੀਤ ਕੌਰ ਤਲਾਕ ਦਾ ਜੀ ਕਿਹਦੇ ਨਾਲ ਚੱਲਦਾ ਮਨਜੀਤ ਕੌਰ ਨਾਲ ਜੀ ਪਰ ਜਾਏਗੀ ਪਰਜਾਈ ਹੈ ਜੀ ਅੱਛਾ ਕਦੋਂ ਵਿਆਹ ਹੋਇਆ ਸੀ ਇਹਨਾਂ ਦਾ ਵਿਆਹ 2005 ਚ ਹੋਇਆ ਸੀਗਾ ਤੇ 2012 ਚ ਇਹਨਾਂ ਦਾ ਤਲਾਕ ਹੋ ਚੁੱਕਿਆ ਸੀਗਾ ਜੀ ਹੋਇਆ ਸੀ ਤਲਾਕ ਪਟਿਆਲਾ ਕੋਰਟ ਚ ਹੋਇਆ ਜੀ ਕਾਗਜ਼ ਉਹਦੇ ਨਹੀਂ ਹਾਂ ਜੀ ਹਾਂ ਸਾਡੇ ਕੋਲ ਸਾਰੇ ਡਾਕੂਮੈਂਟ ਆ ਜੀ ਠੀਕ ਹੈ ਜੀ ਹਾਂ ਸਾਰੇ ਅਲੀਕੇਸ਼ਨ ਇਹਨੇ ਸਾਡੇ ਤੇ ਲਾਇਆ ਜੀ ਮੇਰੇ ਫਾਦਰ ਸਾਹਿਬ ਤੇ ਵੀ ਲਾਇਆ ਜੀ ਇਹਨੇ ਅਲੀਕੇਸ਼ਨ ਬਹੁਤ ਜ਼ਿਆਦਾ ਲਾਏ ਸੀਗੇ ਮਤਲਬ ਸਾਰੇ ਕੇਸ ਅਸੀਂ ਬਰੀ ਹੋ ਗਏ ਸੀਗੇ ਤਲਾਕ ਕਿਵੇਂ ਨਿਬੜਿਆ ਸੀ ਜੀ ਕੋਈ ਪੈਸੇ ਤਾਂ ਦੇਣ ਲੈਣ ਹੋਇਆ ਸੀ ਜੀ ਕਿਵੇਂ ਸੈਟਲਮੈਂਟ ਨਹੀਂ ਕੋਈ ਪੈਸੇ ਦਾ ਦੇਣ ਲੈਣਾ ਜੇ ਕੋਈ ਨਹੀਂ ਹੋਇਆ ਜੀ ਖਰਚਾ ਜ਼ਰੂਰ ਅਸੀਂ ਪਰ ਇਹ ਮੁੰਡਿਆਂ ਦਾ ਜੀ ਕਿੰਨਾ ਖਰਚ ਪਰੇ ਅਸੀਂ 5000 ਮਹੀਨੇ ਦਾ ਪਰਦੇ ਸੀਗੇ ਜੀ ਹਾਂਜੀ ਹਾਂਜੀ ਹਾਂ ਤੇ ਕਿੰਨਾ ਚਿਰ ਹੋ ਗਿਆ ਜੀ ਤਲਾਕ ਦਾ ਤਲਾਕ ਕਾਨੂੰਨ 2012 ਚ ਹੋਇਆ ਸੀ ਫਿਰ ਜੀ ਉਦੋਂ ਤੋਂ ਪੈਸੇ ਦੇ ਜਾ ਤੁਸੀਂ ਹਾਂਜੀ ਹਾਂ ਤੇ ਕਿੰਨੇ ਬੱਚੇ ਕਿੰਨੇ ਸੀ ਦੋ ਮੁੰਡੇ ਸੀਗੇ ਅੱਛਾ ਜੀ ਤੇ ਹੁਣ ਫਿਰ ਮੈਟਰ ਕੀ ਹੋਇਆ ਜੀ ਹੁਣ ਦੁਬਾਰੇ ਕੀ ਗੱਲ ਬਣੀ ਹੈ ਜੀ ਦੁਵਾਰੇ ਜੀ ਹੁਣ ਇੱਕ ਵਾਰ ਤਾਂ ਜੀ ਇਹਨਾਂ ਦਾ ਸਮਾਨ ਚੋਕਾਤਾ ਸੀਗਾ ਪਹਿਲਾਂ ਇਹਨਾਂ ਨੇ ਜਿੰਦਾ ਤੋੜਿਆ ਜੀ ਸਾਡਾ ਜਿੰਦਾ ਤੋੜ ਕੇ ਅੰਦਰ ਦਾਖਲ ਹੋ ਗਈ ਜੀ ਜਾਲਾ ਮੇਲੇ ਹਾਂ ਪਿੰਡ ਜਾਲਾ ਹੀ ਫਿਰ ਇੱਕ ਵਾਰ ਸਮਾਨ ਚੋਕਾਤਾ ਸੀਗਾ ਪੁਲਿਸ ਨੇ ਜੀ ਕਾਰਵਾਈ ਕਰਕੇ ਜੀ ਫਿਰ ਦੁਬਾਰਾ ਫਿਰ ਇਹਨਾਂ ਨੇ ਪਿੰਡ ਦੇ ਸਹਿਯੋਗ ਨਾਲ ਮਤਲਬ ਸਾਡੇ ਤਾਏ ਚਾਚਿਆਂ ਦੇ ਮੁੰਡੇ ਲਈ ਨਾਲ ਉਹਨਾਂ ਦੇ ਸਹਿਯੋਗ ਨਾਲ ਉਹ ਪੂਰਾ ਜੋਰ ਲਾਰਖਿਆ ਜੀ ਉਹਨਾਂ ਨੇ ਨਾਲ ਉਹ ਦਿਨ ਦੇ ਲੱਗੀ ਹੋਈ ਆ ਜੀ ਸ਼ੁਰੂ ਤੋਂ ਹੀ ਲੱਗਦੀ ਆ ਉਹਨਾਂ ਦੇ ਨਾਲ ਤੇ ਉਹੀ ਕਰਵਾ ਰਹੇ ਨੇ ਜੀ ਸਾਰਾ ਕੁਝ ਹਾਂ ਧੱਕੇ ਨਾਲ ਆ ਕੇ ਬੈ ਗਈ ਜੀ ਮੇਰੇ ਭਰਾ ਅਸੀਂ ਪੁੱਛਿਆ ਨਹੀਂ ਹੈਗਾ ਵੀ ਕੀ ਚੱਕਰ ਆ ਕਿਉਂ ਬੈਠੀ ਆ ਤਰਾ ਨਿਭੜ ਲਵੜਾ ਹਾਂਜੀ ਹਾਂ ਧੱਕਾ ਕਰ ਰਹੇ ਨੇ ਜੀ ਮਤਲਬ ਕਹਿ ਰਹੇ ਨੇ ਵੀ ਮੁੰਡਿਆਂ ਨੂੰ ਉਹ ਕਰੋ ਜੀ ਠੀਕ ਹੈ ਹੱਕ ਦੋ ਸਮਾਨ ਦੋ ਹਾਂਜੀ ਕਿੰਨੇ ਬੱਚੇ ਕਿੰਨੇ ਨੇ ਜੀ ਦੋ ਮੁੰਡੇ ਆ ਜੀ ਅੱਛਾ ਉਹ ਦੋ ਮੁੰਡੇ ਆ ਕੇ ਬੈ ਗਏ ਹਾਂਜੀ ਤੇ ਉਦੋਂ ਨਿਭੜਿਆ ਨਹੀਂ ਸੀ ਜੀ ਤਲਾਕ ਚ ਮੁੰਡਿਆਂ ਦਾ ਮੁੰਡਿਆਂ ਦਾ ਖਰਚਾ ਭਰ ਰਹੇ ਸੀਗੇ ਜੀ ਮਤਲਬ ਹਾਂਜੀ ਉਹ ਲੋ ਲੇਡੀ ਹੈ ਜਿਹੜੀ ਉਹ ਵੀ ਬੈਠੀ ਹੈ ਜੀ ਇੱਥੇ ਜ਼ਿਆਦਾ ਮਿੰਟ ਹਾਂਜੀ ਉਹ ਵੀ ਬੈਠੀ ਹੈ ਜੀ ਨਾਲੇ ਐਸਓ ਸਾਹਿਬ ਨੇ ਕਿਹਾ ਸੀਗਾ ਇਹਦਾ ਤਲਾਕ ਹੋਇਆ ਹੋਇਆ ਇਹਦਾ ਤਾਂ ਸਾਡੇ ਪਿੰਡ 'ਚ ਬਣਨ ਦਾ ਕੋਈ ਹੱਕ ਨਹੀਂ ਹੈਗਾ ਜੀ ਉਹਦਾ ਭਰਾ ਹੁਣ ਕਿੱਥੇ ਰਹਿ ਰਿਹਾ ਜੀ ਭਰਾ ਹੁਣ ਸਾਡੇ ਕੋਲ ਰਹਿ ਰਿਹਾ ਜੀ ਕੀ ਖਤਰਾ ਜੀ ਇਹਨੂੰ ਹਾਂ ਜੀ ਆ ਇਹਦੀ ਜਾਨ ਨੂੰ ਖਤਰਾ ਜੀ ਡੰਡੇ ਲੈ ਕੇ ਛੋਟੀਆਂ ਲੈ ਕੇ ਮਾਰਗਰ ਪੈਂਦੇ ਨੇ ਜੀ ਧਮਕੀਆਂ ਦਿੰਦੇ ਨੇ ਜੀ ਸਾਨੂੰ ਧਮਕੀਆਂ ਆ ਰਹੀਆਂ ਨੇ ਜੀ ਬਹੁਤ ਜ਼ਿਆਦੇ ਮੇਰੇ ਤਾਏ ਦਾ ਮੁੰਡਾ ਬਲਦੇਵ ਸਿੰਘ ਤਾਏ ਦਾ ਮੁੰਡਾ ਜੀ ਗੁਰਪ੍ਰੀ ਤੇ ਚਾਚਾ ਮੇਰਾ ਜੰਗ ਸਿੰਘ ਚਾਚੀ ਮੇਰੀ ਨਸ਼ੱਤਰ ਕੌਰ ਜੀ ਇਹਨਾਂ ਨੇ ਸਾਡਾ ਬਹੁਤ ਜੀਣਾ ਹਰਾਮ ਕਰਿਆ ਪਿਆ ਜੀ ਹਾਂ ਇਹਨਾਂ ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਜੀ ਹਾਂਜੀ ਆ ਥਾਣੇ ਵੀ ਗਏ ਆ ਜੀ ਕਿਹੜੇ ਥਾਣੇ ਤੇ ਕੰਪਲੇਨ ਹਸਿਆਣਾ ਹਸਿਆਣਾ ਥਾਣਾ ਜੀ ਕੋਈ ਗੱਲਬਾਤ ਹੋਈ ਪੁਲਿਸ ਅਮਲਾਜਮਾਂ ਦੇ ਨਾਲ ਕੋਈ ਗੱਲ ਹਾਂਜੀ ਪੁਲਿਸ ਮੁਲਾਜ਼ਮਾਂ ਨੂੰ ਉਹਨਾਂ ਨੇ ਕਿਸੇ ਨੂੰ ਮਤਲਬ ਸਾਡੀ ਉਹ ਹੈਲਪ ਕਰੀ ਉਹਨਾਂ ਨੇ ਬਹੁਤ ਕਿਹਾ ਕਿਹਾ ਸਾਡੇ ਬਾਰੇ ਮਤਲਬ ਉਹਨਾਂ ਦੀ ਚੱਲਣ ਨਹੀਂ ਦਈ ਹੈਗੀ ਜੀ ਇਹਨਾਂ ਨੇ ਹਾਂਜੀ ਹਾਂ ਕਿਉਂ ਮੰਨ ਕੀ ਕਰਦੇ ਹੋ ਮੈਡਮ ਸਾਡ ਮੇਰੇ ਭਾਈ ਦੀ ਸੁਣਵਾਈ ਹੋਣੀ ਚਾਹੀਦੀ ਹੈ ਜੀ ਇਹਦੀ ਜਾਨ ਨੂੰ ਖਤਰਾ ਜੀ ਇਹ ਪਿੰਡ ਚ ਨਹੀਂ ਵੜ ਸਕਦਾ ਹੈਗਾ ਉਹ ਬੰਦਿਆਂ ਨੂੰ ਲਈ ਬੈਠੀ ਹੈ ਜੀ ਉੱਥੇ ਪਿੰਡ ਦੇ ਵਿੱਚ ਕੁੱਟਮਾਰ ਕਰਨਗੇ ਜੀ ਇਹਨੂੰ ਇਹਦੀ ਜਾਨ ਨੂੰ ਬਹੁਤ ਖਤਰਾ ਹੈ ਜੀ ਜਾਇਦਾ ਕੀ ਕੋਸ਼ਾ ਜੀ ਤੇ ਕਬਜਾ ਕਰਛਾ ਹੈਗਾ ਉਹਨਾਂ ਨੇ 6 ਬਿਸਵੇ ਦਾ ਪਲਾਟ ਹੈ ਜੀ ਮੇਰੇ ਫਾਦਰ ਸਾਹਿਬ ਨੇ ਲਿਆ ਸੀਗਾ ਉਹ ਖਰੀਦਿਆ ਸੀਗਾ ਮਤਲਬ ਤੇ ਮੱਜਾਂ ਵਾਲਾ ਘਰ ਸੀਗਾ ਜੀ ਉਹ ਅੱਛਾ ਘਰ ਹੋਰ ਘਰ ਵੀ ਹੈ ਰਹਿਣ ਵਾਲਾ ਹਾਂਜੀ ਹਾਂ ਰਹਿਸ ਅੰਦਰਲੇ ਪਾਸੇ ਆ ਵਿੱਚ ਹਾਂਜੀ ਇਹ ਕਿੰਨੇ ਚਿਰ ਤੋਂ ਇਹਨੂੰ ਘਰੋਂ ਕੱਢ ਰਿਹਾ ਜੀ ਹੁਣ ਘਰੇ ਕਿੰਨੇ ਚਿਰ ਤੋਂ ਇਹ 12 ਦਾ ਹੋ ਗਏ ਹੁਣ 15 ਕ ਦਿਨ ਤਾਂ 15 ਕ ਦਿਨ ਹੋ ਗਏ ਜੀ ਮਤਲਬ ਸਾਡੇ ਕੋਲ ਹੀ ਰਹਿ ਰਿਹਾ ਜੀ ਇਹ ਹਾਂ ਦੇ ਵਿੱਚ ਇੱਕ ਜਿਹੜਾ ਹੈਗਾ ਡਿਵੋਰਸ ਕੇਸ ਸੀਗਾ ਉਸ ਦਾ ਕੀ ਅਪਡੇਟ ਹੈਗਾ ਜੀ ਉਹ ਜਿਹੜੇ ਕੁੜੀ ਵਾਲੇ ਜਾ ਕੇ ਤੱਕ ਕਿਨਾਂ ਬੈਠੇ ਆ ਉਹ ਵਾਲ ਜੀ ਉਹਨਾਂ ਨੂੰ ਸਮਝਾਇਆ ਸੀਗਾ ਵੀ ਬੇਗੂਫੀ ਨਾ ਕਰੋ 2012 ਤੋਂ ਦਾ ਡਾਈਵੋਰਸ ਹੋਇਆ ਉਹ ਕਹਿੰਦੇ ਸੀ ਹਾਈ ਕੋਰਟ 'ਚ ਅਪੀਲ ਪਾਈ ਸੀ ਹੂੰ ਉਹ ਸਾਡੀ ਕਿਸੇ ਅਗੇ ਤਰੀਕ ਚ ਲੱਗੀ ਨੇੜੇ ਤੇ ਤੇ 5 8 ਦਾ ਇਹਨਾਂ ਦਾ ਕੋਈ ਇੱਥੇ ਲੋਕਲ ਕੋਰਟ ਚ ਖਰਚੇ ਲਗਾਏ ਸੀਗਾ ਉਹ ਕਹਿੰਦੇ ਖਰਚੇ ਦਾ ਕੇਸ ਅਸੀਂ ਵਿਡਰਾਅ ਕਰ ਲੈਨੇ ਆ ਅਸੀਂ ਰੱਖਿਆ 6 7 ਨੂੰ ਤੁਸੀਂ ਕੋਰਟ ਦਾ ਆਰਡਰ ਲਿਆ ਫਿਰ ਜੋ ਹੋਊਗਾ ਦੇਖੀ ਜਾਂਗਾ ਬੈਠ ਕੇ ਗੱਲ ਕਰ ਲਾਂਗੇ ਪਰ ਉਹ ਵੀ ਨਜਾਇਜ਼ ਹੀ ਕਰ ਰਹੇ ਨੇ ਮੁੰਡੇ ਵਾਲੇ ਕੁੜੀ ਵਾਲੇ ਮੁੰਡੇ ਵਾਲੇ ਕਹਿ ਰਹੇ ਆ ਕਿ ਅਸੀਂ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਕਿ ਮੁੰਡੇ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਨੇ ਜਾਂ ਡਿਵੋਰਸ ਹੀ ਹੋ ਚੁੱਕਿਆ ਗੱਲ ਤਾਂ ਜਿਹੜੇ ਚੀਜ਼ ਦਾ ਇੱਕ ਵਾਰੀ ਨਿਬੜੀ ਚੁੱਕਿਆ ਫਿਰ ਬਾਰ ਬਾਰ ਉਹਨੂੰ ਚੱਕਣਾ ਦਾ ਗਲਤ ਕਰ ਰਹੇ ਆ ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਸਰ ਅਸੀਂ ਉਹਨਾਂ ਨੂੰ ਟਾਈਮ ਦਿੱਤਾ ਪੰਚਾਇਤੀ ਬੰਦੇ ਨਾਲ ਟਾਈਮ ਲੱਗੇਗੇ ਜੇ ਨਹੀਂ ਨਿਬੜਿਆ ਫਿਰ ਕਾਨੂੰਨੀ ਕਾਰਵਾਈ ਹੋਰੂਗੀ